ਉਗਲੇ ਬੰਦੇ ਦਿੱਲੀ ਵਿੱਚ ਈਡੀ ਗਲਤ ਚੰਡੀਗੜ੍ਹ ਦੇ ਖਹਿਰੇ ਦੇ ਖਿਲਾਫ ਕੀਤੀ ਕਰੈਕਟ ਇਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਉਹ 100% ਦੀ ਕਰੈਕਟ ਆ ਇੱਕ ਉਟਾਲੇ ਬਾਜ਼ ਦੀ ਕਿ ਜੇ ਰਾਜ ਸਭਾ ਦੀ ਮੈਂਬਰ ਸੋਤੀ ਮਾਲੇਵਾਲ ਦਿੱਲੀ ਦੇ ਚੀਫ ਮਿਨਿਸਟਰ ਅਫੀਸ਼ੀਅਲ ਰੈਜ਼ਿਡੈਂਸ ਵਿੱਚ ਕੁੱਟੀ ਜਾ ਸਕਦੀ ਆ ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਆ ਹੋਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਿਆ 80 26 ਮਹੀਨੇ ਹੋ ਗਏ ਮੈਂ ਭੈਣੋ 26 ਮਹੀਨਿਆਂ ਦਾ ਤੁਹਾਡਾ ਬਕਾਇਆ 26000 ਰੁਪਏ ਵਾ 24 ਕੈਂਟਸ ਪ੍ਰੇਰਵੀਂ ਦਾ ਮਸਲਾ ਹੱਲ ਕਰਾਂਗੇ ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ ਜਿਹੜਾ ਇਲੈਕਸ਼ਨ ਲੜਿਆ ਸੀ 2019 ਚ ਲੋਕ ਸਭਾ ਜਿਲੰਦਰ ਤੋਂ ਉਹ ਵੀ ਵਿਚਾਰਾ ਠਿੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ ਕਹਿ ਰਿਹਾ ਕਿ ਠੁੱਕੇ ਨੇ ਠੁੱਕੇ ਪ੍ਰਸ਼ਾਂਤ ਪੂਸ਼ਪ ਤੋਂ ਲੈ ਕੇ ਜਿਸ ਨੇ 5 ਕਰੋੜ ਦਿੱਤਾ ਜੁਗਿੰਦਰ যাদਬ ਔਰ ਅਸ਼ੋਤੋਸ਼ ਜਿਹੜੇ ਜਰਨਲਿਸਟ ਨੇ ਦਿੱਲੀ ਤੋਂ ਔਰ ਕੁਮਾਰ ਵਿਸ਼ਵਾਸ ਔਰ ਡਾਕਟਰ ਫੁਲਕਾ ਸਾਹਿਬ ਡਾਕਟਰ ਗਾਂਧੀ ਆਪਣੇ ਤੁਹਾਡੇ ਛੋਟੇਪੁਰ ਸਾਹਿਬ ਗੁਰਪ੍ਰੀਤ 쿠ਕੀ ਘੇਰਾ ਕਿਸ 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 ਨੂੰ ਇਹਨਾਂ ਨੇ ਇਸਤੇਮਾਲ ਕੀਤਾ ਦੇ ਆਰ ਵੈਰੀ ਟੈਂਜਰਸ ਚੀਪਲ ਸਤਿ ਸ਼੍ਰੀ ਅਕਾਲ ਡੀ5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਦੂ ਸਵਾਗਤ ਕਰਦਾ ਹਾਂ ਸੰਗਰੂਰ ਤੋਂ ਕਾਂਗਰਸ ਦੇ ਲੋਕ ਸਭਾ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਖਾਸ ਕਰ ਈਡੀ ਦੇ ਸੰਦਰਭ ਦੇ ਵਿੱਚ ਕਿ ਈਡੀ ਵੱਲੋਂ ਜੇਕਰ ਆਮ ਆਦਮੀ ਪਾਰਟੀ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਹ ਗਲਤ ਹੈ ਤੇ ਜੇਕਰ ਕਹਿੰਦੇ ਮੇਰੇ ਉੱਤੇ ਕਾਰਵਾਈ ਹੁੰਦੀ ਹੈ ਤਾਂ ਉਹ ਬਿਲਕੁਲ ਸਹੀ ਹੁੰਦੀ ਹੈ ਉਹਨਾਂ ਨੇ ਆਪਣੇ ਪੁਰਾਣੇ ਕੇਸ ਦਾ ਹਵਾਲਾ ਵੀ ਦਿੱਤਾ ਹੈ ਤੇ ਇੱਕ ਈਡੀ ਦਾ ਜਿਹੜਾ ਬਿਆਨ ਵਾਲਾ ਪੱਤਰ ਵੀ ਸਾਂਝਾ ਕੀਤਾ ਹੈ ਤਾਂ ਉਹਨਾਂ ਨੇ ਹੋਰ ਵੀ ਕਈ ਤਰ੍ਹਾਂ ਦੇ ਨਿਸ਼ਾਨੇ ਸਾਦੇ ਨੇ ਇੱਥੋਂ ਤੱਕ ਕਿ ਉਹਨਾਂ ਨੇ ਸਵਾਤੀ ਮਾਲੀਵਾਲ ਮਾਮਲੇ ਦੇ ਉੱਤੇ ਵੀ ਆਪਣਾ ਪ੍ਰतिकਰਮ ਦਿੰਦਿਆਂ ਕਿਹਾ ਹੈ ਕਿ ਜਦੋਂ ਮੈਂਬਰ ਰਾਜ ਸਭਾ ਦੇ ਨਾਲ ਮਾਰਕਟ ਹੋ ਸਕਦੀ ਹੈ ਉਹ ਸੁਰੱਖਿਆ ਤੇ ਨਹੀਂ ਉਹ ਵੀ ਮੁੱਖ ਮੰਤਰੀ ਦੀ ਆਫੀਸ਼ਲ ਰਹਾਇਸ਼ ਦੇ ਉੱਤੇ ਤਾਂ ਪੰਜਾਬ ਦੀਆਂ ਬੀਬੀਆਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ ਪੰਜਾਬ ਦੀਆਂ ਔਰਤਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ ਕਿ ਸਾਡੀ ਇੱਜ਼ਤ ਇਹਨਾਂ ਦੇ ਹੱਥਾਂ ਦੇ ਵਿੱਚ ਕਿਵੇਂ ਮਹਿਫੂਜ਼ ਰਹਿ ਸਕਦੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਉਹਨਾਂ ਨੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਨੇ ਤੁਹਾਨੂੰ ਸਭ ਨੂੰ ਪਤਾ ਵਾ ਕਿ ਅਰਵਿੰਦ ਕੇਚਰੀਵਾਲ ਭਗਵੰਤ ਮਾਨ ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ ਇਹ ਰੋਜ਼ ਈਡੀ ਨੂੰ ਗਾਣਾ ਕੱਢਦੇ ਨੇ ਕਿ मोदी ने हमारे खिलाफ ईडी को बदलाखोरी के लिए इस्तेमाल किया है ईडी ने हमारे लोगों के खिलाफ झूठा पर्चा दर्ज किया है ईडी ने मनीष सिसोडिया को गलत गिरफ्तार किया है ईडी ने सतेंद्र जैन को गलत गिरफ्तार किया है ईडी ने मेरे को गलत गिरफ्तार किया हालांकि इन्ह दिया सुप्रीम कोर्ट तक जमानत रद्द ने पर ईडी वाले जिस जिस दिन मेरा केस आंदा एनडीपीएस का फाजिलका अदालत में सब न ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਏਸੇ ਕੇਜਰੀਵਾਲ ਦੇ ਪ੍ਰੈਸ਼ਰ ਪਾ ਕੇ ਏਸੇ ਭਗਵੰਤਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ ਇੱਕ ਹੋਰ ਛੂਟਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ ਪਰ ਚਲਾਨ ਵੀ ਇੱਕ ਹਫ਼ਤੇ ਚ ਪੇਸ਼ ਕਰਤਾ ਵਿਕਰਮ ਮਜੀਠੀਆ ਦੇ ਖਿਲਾਫ 2 ਸਾਲ ਤੋਂ ਚਲਾਨ ਨਿਕਾ ਡਾਕਟਰ ਵਿਜੇ ਸਿੰਘਲਾ ਜਿਹੜਾ ਕਹਿੰਦੇ ਅਸੀਂ ਕੱਢਿਆ ਇੱਕ ਮੰਤਰੀ ਆਪਣਾ ਹੀ ਮੰਤਰੀ ਕੱਢਿਆ ਅਸੀਂ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ ਖੇਰੇ ਦਾ ਚਲਾਨ ਇੱਕ ਹਫਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਪੱਜੇ ਫਿਰਦੇ ਨੇ ਔਰ ਉਸ ਚਲਾਨ ਵਿੱਚ ਆ ਇੱਕ ਅਛਿਤਨਾ ਤੁਸੀਂ ਕਰੀ ਸਕੈਨ ਕਰ ਲਓ ਇਹ ED ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ ਜਿਹੜਾ ED ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ ਰਾਜਾ RAM MEENA ਅਸਿਸਟੈਂਟ ਡਾਇਰੈਕਟਰ ED ਨਵੀਂ ਦਿੱਲੀ ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ ਦੇਖੋ ਕਿੱਡੇ 도ਗਲੇ ਬੰਦੇ ਨੇ ਆਪਣੇ ਖਿਲਾਫ ਈਡੀ ਨੂੰ ਝੂਠਾ ਕਰਾਰ ਦਿੰਦੇ ਨੇ ਖੇਰੀ ਖਿਲਾਫ ਈਡੀ ਦਾ ਇਸਤੇਮਾਲ 166 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ ਆਈਓ ਰਾਜਾ RAM ਮੀਨਾ ਦੇ ਆ ਸੁਣੋ ਕੀ ਕਹਿੰਦੇ ਨੇ ਦੌਰਾਨ ਤਫਤੀਸ਼ ਮਿਤੀ 6 10 2023 ਨੂੰ ਸਿਟ ਮੈਂਬਰ ਸ਼੍ਰੀ ਮਨਜੀਤ ਸਿੰਘ ਪੀਪੀਐਸ ਕਪਤਾਨ ਪੁਲਿਸ ਆ ਆ ਫਾਜ਼ਲਕਾਬਲੋਂ ਸ਼੍ਰੀ ਰਾਜਾ RAM ਮੀਨਾ ਅਸਿਸਟੈਂਟ ਡਾਇਰੈਕਟਰ ਦਫ਼ਤਰ ਐਨਫੋਰਸਮੈਂਟ ਡਾਇਰੈਕਟੋਰੇਟ ਪਰਿਵਰਤਨ ਭਵਨ ਡਾਕਟਰ ਏਪੀਜੇ ਅਬਦੁਲ ਕਲਾਮ ਰੋਡ ਨਵੀਂ ਦਿੱਲੀ ਦਾ ਬਿਆਨ ਧਾਰਾ 161 ਤਹਿਤ ਲਿਖਿਆ ਗਿਆ ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਲਿਖਵਾਇਆ ਸੀ ਕਿ ਉਹ ਉਹ ਉਸ ਵੇਲੇ 2021 ਵਿੱਚ ਮਨੀ ਲੌਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR 02/STF 2021 2021 ਦੀ ਤਫਦੀਸ਼ ਅਮਲ ਵਿੱਚ ਲਿਆਂਦੀ ਗਈ ਸੀ ਇਸ ਕੇਸ ਦੇ ਸਬੰਧ ਵਿੱਚ ਉਸ ਨੇ ਆਪਣੀ ਆਰਜੀ ਉਸ ਨੇ ਆਪਣਾ ਆਰਜੀ ਦਫਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ ਇਸ ਰਾਜਾ RAM ਮੀਨਾ ਦਾ ਸਟੇਟਮੈਂਟ ਉਹ ਮੇਰੇ ਖਿਲਾਫ 166 ਦੇ ਬਿਆਨ ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ED ਦਾ ਸਾਰਾ ਜਿਹੜਾ ਮਨੀ ਲਾਂਡਰਿੰਗ PMLA ਦਾ ਕੇਸ ਜਿਹੜਾ ਅਲੱਗ ਬਣਾਇਆ ਜਦੋਂ 2021 ਵਿੱਚ ਮੈਨੂੰ ਅਰੈਸਟ ਕੀਤਾ ਉਹਦਾ ਸਾਰਾ ਫੇਰਵਾ ਮੇਰੇ ਚਲਾਨ ਫਾਜ਼ਲ ਕਾਦਾ ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ ਦੋਸਤੋ ਇਹਦਾ ਮਤਲਬ ਕੀ ਹੋਇਆ ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ ਦੋ ਗੱਲਾਂ ਤਾਂ ਹੋ ਨਹੀਂ ਸਕਦੇਆਂ ਕਿਉਂਕਿ ਜਿਹੜੀ ਈਡੀ ਨੇ ਸ਼ਰਾਬ ਘੁਟਾਲਾ ਇਨਵੈਸਟੀਗੇਟ ਕੀਤਾ ਉਹਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ ਹਾਲਾਂਕਿ ਉਹ ਇੰਟਰਮ ਬੇਲ ਤੇ ਨੇ 1 ਜੂਨ ਤੱਕ ਈਡੀ ਨੇ ਉਸ ਇੰਟਰਮ ਬੇਲ ਰਿਜੈਕਟ ਕਰਦਿਆਂ ਸੌਰੀ ਪਟੀਸ਼ਨ ਰਿਜੈਕਟ ਕਰਦਿਆਂ ਇਹ ਕਿਹਾ ਕਿ ਯੂ ਆਰ ਦਾ ਕਿੰਗਪੇਨ ਆਫ ਦਿਸ ਇੰਟਾਇਰ ਲਿੱਕਰ ਸਕੈਮ ਕਿਉਂਕਿ ਕੇ ਕਵਤਾ ਨੇ ਬੀਆਰਐਸਡੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਸਰਾਬ ਘਟਾਲੇ ਦਾ ਬੈਨੀਫਿਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ਈਡੀ ਨੂੰ ਨਿਤ ਦਿਨ ਸਟੇਜਾਂ ਤੋਂ ਰਾਮਲੀਲਾ ਗਰਾਊਂਡ ਤੋਂ ਖ਼ਬਰਾਂ ਵਿੱਚ ਪੰਜਾਬ ਦੇ ਟੈਲੀਵਿਜ਼ਨ ਤੇ ਦਿੱਲੀ ਟੈਲੀਵਿਜ਼ਨ ਤੇ ਕਿ ਈਡੀ ਨੇ ਸਾਡੇ ਲੋਕੋ ਕੇ ਉਪਰ ਝੂਠੀ ਕਾਰਵਾਈ ਕੀਤੀ ਕੇਜਰੀਵਾਲ ਸਾਹਿਬ ਇੱਕ ਵਾਰ ਅੱਖ ਚੱਕ પા ਕੇ ਦੱਸਿਓ ਮੈਨੂੰ ਭਗਵੰਤਪਾਨ ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ ਇਹਦਾ ਮਤਲਬ ਤੁਸੀਂ ਈਡੀ ਨੂੰ ਈਡੀ ਨੂੰ ਝੂਠਾ ਘਰਾਰ ਦਿੰਨੇ ਹੋ ਕਿ ਈਡੀ ਦੀ ਕੋਈ ਪ੍ਰੋਸੇਜੋਗਤਾ ਨਹੀਂ ਗਈ ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲ ਕਾ ਤੁਸੀਂ ਈਡੀ ਨੂੰ ਕਿਉਂ ਰਿਲਾਏ ਕਰ ਰਹੇ ਹੋ ਉਹਦੀ ਸਟੇਟਮੈਂਟ ਤੇ ਇਹ ਤਾਂ ਹਲੇ ਸਿਰਫ ਇੱਕ ਹਿੱਸਾ ਤੁਹਾਨੂੰ ਦਿਖਾਇਆ ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟੀਗੇਟ ਕੇਸ ਕੀਤਾ ਇਹ ਇੱਕੋ ਹੀ ਕੇਸ ਸੀਗਾ ਔਰ ਉਹ ਸਾਰੇ ਨੂੰ ਮੇਰੇ ਚਾਰਜ ਸ਼ੀਟ ਦਾ ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ ਐਦਾਂ ਦੇ ਡੁਪਲੀਕੇਟ ਬੰਦੇ ਦੋਗਲੇ ਬੰਦੇ ਦਿੱਲੀ ਵਿੱਚ ਈਡੀ ਗਲਤ ਚੰਡੀਗੜ੍ਹ ਚ ਖੈਰੇ ਦੇ ਖਿਲਾਫ ਈਡੀ ਕਰੈਕਟ ਇਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਉਹ 100% ਦੀ ਕਰੈਕਟ ਹੈ ਇੱਕ ਉਟਾਲੇ ਬਾਜ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ ਅਗਰ ਕਿਤੇ ਸੀਬੀਆਈ ਦੀ ਚ ਈਡੀ ਦੀ ਜਾਂਚ ਸ਼ਰਾਬ ਕੋਟਾਲੇ ਦੇ ਵਿੱਚ ਇੱਥੇ ਪੰਜਾਬ ਦੀ ਵੀ ਹੋਵੇ ਇਹਨਾਂ ਦਾ ਹਸ਼ਰ ਇਹੀ ਹੋਵੇਗਾ ਦੂਸਰਾ ਨੁਕਤਾ ਜਿਹੜਾ ਕੇਚਰੀਵਾਲ ਇਹ ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਬ ਆਈ ਡੋਨਟ نو ਹਿਸ ਫੁੱਲ ਨੇਮ ਕੋਈ ਵੈਬਬ ਗੁਪਤਾ ਕੇ ਕੌਣ ਹੈ ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ ੱਟਕੇ ਮਾਰੇ ਚਪੇੜਾ ਮਾਰੀਆਂ ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਉਹ ਕਿਹਨਾਂ ਲੋਕਾਂ ਦੇ ਮਗਰ ਲੱਗੇ ਹੋਏ ਆ ਤੁਸੀਂ ਅੰਨੇ ਭਗਤ मत ਬਣੋ ਇਹਨਾਂ ਦਾ ਕਿਰਦਾਰ ਦੇਖੋ ਇਹ ਕੀ ਕਰਦੇ ਨੇ ਕਹਿੰਦੇ ਕੀ ਕਰਦੇ ਕੀ ਇਸੇ ਵੈਬਬ ਗੁਪਤਾ ਨੇ ਜੋਗਿੰਦਰ ਯਾਦਵ ਨੂੰ ੱਟਕੇ ਮਾਰੇ ਇਹਨਾਂ ਨੇ ਪ੍ਰਸ਼ਾਂਤ ਪੂਸ਼ਨ ਨੂੰ ਵੀ ੱਟਕੇ ਮਰਵਾਇ ਕੁਠਵਾਇਆ ਇਹ ਸਾਰੇ ਚਾਲਬਾਜ਼ ਚਾਲਸਾਜ਼ ਨੇ ਔਰ ਪੰਜਾਬ ਦੇ ਦੁਖੀ ਨੇ ਔਰ ਔਰਤਾਂ ਦੇ ਦੁਖੀ ਨੇ ਮੈਂ ਆਪਣੀਆਂ ਸਤਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਦਿੱਲੀ ਦੇ ਚੀਫ ਮਿਨਿਸਟਰ ਅਫੀਸ਼ੀਅਲ ਰੈਜ਼ਿਡੈਂਸ ਵਿੱਚ ਕੁੱਟੀ ਜਾ ਸਕਦੀ ਹੈ ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਏ ਔਰਤਾਂ ਨਾਲ 26 ਮਹੀਨੇ ਹੋ ਗਏ ਭੈਣੋ 26 ਮਹੀਨਿਆਂ ਦਾ ਤੁਹਾਡਾ ਬਕਾਇਆ 26000 ਰੁਪਏ ਵਾ ਇਹ ਜਿਹੜਾ ਕਹਿੰਦੇ ਨਾ ਕਿ 5 ਸਾਲ ਰਾਜ ਕਰਨਾ ਅਸੀਂ ਬਾਅਦ ਚ ਦੇ ਦੇਾਂਗੇ ਉਹਨਾਂ ਨੂੰ ਕਹੋ ਫਿਰ 26 ਮਹੀਨਿਆਂ ਤੋ ਸਟਾਰਟ ਕਰੋ ਸਾਡਾ ਬਕਾਇਆ ਹਰ ਔਰਤ ਦੇ ਘਰ ਵਿੱਚ 26000 ਰੁਪਏ ਸਾਡੇ ਅਕਾਊਂਟਸ ਪਾਉਂਗੇ ਤਾਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਆਂ ਲਾਗੂ ਕਰ ਰਹੇ ਗੋਇੰਗ ਬੈਕ ਟੂ ਥਿਸ ਕੇਸ ਇਸ ਕੇਸ ਵਿੱਚ ਨਾ ਸਿਰਫ ਈਡੀ ਦਾ ਇਸਤੇਮਾਲ ਕੀਤਾ ਕੇਜਰੀਵਾਲ ਪਾਰਟੀ ਨੇ ਮੇਰੇ ਈਡੀ ਵਾਲੇ ਕੇਸ ਚ ਜਦੋਂ ਮੈਨੂੰ 2021 ਵਿੱਚ ਇਨਵੈਸਟੀਗੇਟ ਕਰ ਰਹੇ ਸੀ ਦਿੱਲੀ ਪੰਕਜ ਗੁਪਤਾ ਇਹ ਕਿਨਾਂ ਦਾ ਸੈਕਟਰੀ ਹੈ ਕੇਜਰੀਵਾਲ ਦਾ ਚੇਲਾ ਉਹ ਮੇਰੇ ਖਿਲਾਫ ਈਡੀ ਨੂੰ ਵੀ ਬਿਆਨ ਦੇ ਕੇ ਆਇਆ ਅਗਰ ਈਡੀ ਨੂੰ ਗਲਤ ਸਮਝਦੇ ਸੀਗੇ ਤੇ ਈਡੀ ਬਿਲਕੁਲ ਬਦਲਾਖੋਰੀ ਕਰ ਰਹੀ ਹੈ ਤੇ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਮਿਆਨ ਦਿੱਤਾ ਈਡੀ ਦੇ منی ਲਾਂਡਰਿੰਗ ਦੇ ਕੇਸ ਵਿੱਚ ਇਸ ਕਰਕੇ ਇਥੋਂ ਸਾਫ ਹੋ ਗਿਆ ਵਾ ਕਿ ਕੇਜਰੀਵਾਲ ਓ ਕੀ ਕਹਿੰਦੇ ਹੁੰਦੇ ਸਿਲੈਕਟਿਵ ਆ ਜਦੋਂ ਉਹਨਾਂ ਨੂੰ ਸੂਟ ਕਰਦਾ ਈਡੀ ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ਈਡੀ ਨੂੰ ਪੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ ਫੈਸਲਾ ਆਫ ਕੋਰਸ ਤੁਸੀਂ ਕਰਨਾ ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਆ ਔਰ ਸੰਗਰੂਰ ਦੇ ਲੋਕਾਂ ਨੂੰ ਵੀ ਮੈਂ ਕਹੂੰਗਾ ਵੋਟਰਜ਼ ਨੂੰ ਮੇਰੀ ਹੱਥ ਜੋੜ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਚਿਤਰਾ ਨਾਲ ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ ਬਹੁਤ ਹੀ ਜ਼ਿਆਦਾ ਧੋਗਲੇ ਬੰਦੇ ਨੇ ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ ਸੁਣੋ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬੇਬਲ ਕਲਾਂ ਦੇ ਕਤਲਾਂ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ 2019 ਚ ਜਸਟਿਸ ਜ਼ੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ ਪਰसों ਚੌਥ ਜਸਟਿਸ ਜ਼ੋਰਾ ਸਿੰਘ ਪਬਲਿਕ ਡੋਮੇਨ ਚ ਆਏ ਉਹ ਕਹਿੰਦੇ ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੂਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਾਈਬਲ ਕਲਾਂ ਦੇ ਕਤਲ ਰਿਪੋਰਟ ਉਸ ਨੂੰ ਪਬਲਿਕ ਤਾ ਕਰ ਦਿਓ ਕਹਿੰਦੇ ਜੀ ਇਹ ਜੇ ਕੋਈ ਖਾਸ ਮੁੱਦਾ ਨਹੀਂ ਹੈ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਾਈਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲਿਟੀਕਲ ਮੁੱਦਾ ਸੀ ਇਹਨਾਂ ਵਾਸਤੇ ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ ਔਰ ਇਹਨਾਂ ਨੇ ਕੀ ਕਿਹਾ ਸੀਗਾ ਇਹ ਸਾਡੀ ਸਰਕਾਰ ਬਣਾਓ ਸੀ 24 ਘੰਟੇ ਚ 24 ਘੰਟੇ ਚ ਬੇਅਦਬੀ ਦਾ ਮਸਲਾ ਹੱਲ ਕਰਾਂਗੇ ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ ਜਿਹੜਾ ਇਲੈਕਸ਼ਨ ਲੜਿਆ ਸੀ 2019 ਚ ਲੋਕ ਸਭਾ ਜਲੰਧਰ ਤੋਂ ਉਹ ਵੀ ਵਿਚਾਰਾ ਠਿੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ ਕਹਿ ਰਿਹਾ ਕਿ ਝੂਠੇ ਨੇ 도ਗਲੇ ਨੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੂੰ ਕੰਮ ਕੀਤਾ ਪ੍ਰਸ਼ਾਂਤ ਪੂਸ਼ਨ ਤੋਂ ਲੈ ਕੇ ਜਿਸ ਨੇ 5 ਕਰੋੜ ਦਿੱਤਾ ਯੋਗਿੰਦਰ ਯਾਦਵ ਔਰ ਅਸ਼ੋਕ ਤੋਸ਼ ਜਿਹੜੇ ਜਰਨਲਿਸਟ ਨੇ ਦਿੱਲੀ ਤੋਂ ਔਰ ਕੁਮਾਰ ਵਿਸ਼ਵਾਸ ਔਰ ਡਾਕਟਰ ਫੂਲਕਾ ਸਾਹਿਬ ਡਾਕਟਰ ਗਾਂਧੀ ਆ ਆਪਣੇ ਤੁਹਾਡੇ ਛੋਟੇਪੁਰ ਸਾਹਿਬ ਗੁਰਪ੍ਰੀਤ ਕੁੱਕੀ ਖੇਰਾ ਕਿਸ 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 ਨੂੰ ਇਹਨਾਂ ਨੇ ਇਸਤੇਮਾਲ ਕੇ ਡੰਪ ਕੀਤਾ ਦੇ ਆਰ ਵੈਰੀ ਟੈਂਜਲਸ ਪੀਪਲ ਲੈਟ ਮੀ ਟੈਲ ਯੂ ਦੇ ਨਾਟ ਓਨਲੀ ਯੂਜ਼ ਐਂਡ ਥਰੋ ਬਟ ਦੇ ਯੂਜ਼ ਦੇ ਥਰੋ ਐਂਡ ਡਿਸਟਰੋਏ ਯਰ ਪੋਲਿਟੀਕਲ ਕੈਰੀਅਰ ਛੋਟੇਪੁਰ ਸਾਹਿਬ ਦੇ ਖਿਲਾਫ 2 ਲੱਖ ਰੁਪਏ ਦਾ ਸਟ੍ਰਿੰਗ ਆਪਰੇਸ਼ਨ ਲਾਇਆ ਸੀ ਇਹਨਾਂ ਨੇ ਸਿਰਫ ਕਿਸ ਨੇ ਅਜ ਤੱਕ ਈਡੀ ਉਸ ਦੀ ਸੀਡੀ ਦੇਖੀ ਇਕ ਆਦਮੀ ساری ਜ਼ਿੰਦਗੀ ਲਾਤੀ ਉਸਨੇ ਉਹਦੇ ਤੇ 2 ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲਿਟਿਕਲ ਕੈਰੀਅਰ ਖਤਮ ਕਰਤਾ ਖਤਮ ਦਾ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ ਆਪੋਜੀਸ਼ਨ ਹੋਤਾ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ ਕਾਲਪੁਰਖ ਜਿਸ ਨੇ ਮੈਨੂੰ ਬਚਾਇਆ ਔਰ ਲੋਕਾਂ ਨੇ ਸਾਡੇ ਪੁਲwidehat ਨੇ ਪਛਾਣਦੇ ਹੋਇਆ ਝਾੜੂ ਇੱਕ ਵਾਹਤ ਸੀ 2022 ਚ ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਪੁਲwidehat ਵਾਲੇ ਲੋਕਾਂ ਨੇ ਕਰਾਈ ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨਿਗਾ ਤੁਸੀਂ 2 ਸਾਲਾਂ ਵਿੱਚ ਦੇਖ ਲਓ ਆਪਣੇ ird gird ਆਮ ਆਦਮੀ ਪਾਰਟੀ ਸਰਕਾਰ ਚੀਫ ਮਿਨਿਸਟਰ ਹੋਵੇ ਭਗਵੰਤ ਮਾਨ ਇੱਕ ਵੀ ਕੰਮ ਕਰਾਇਆ ਹੋਵੇ ਸ਼ੂਗਰ ਮਿਲਕ ਬੰਦ ਹੋ ਗਈ ਧੂਰੀ ਦੀ 13 ਕਰੋੜ ਰੁਪਏ ਬਕਾਇਆ ਨਹੀਂ ਦੇਵਾ ਸਕਿਆ ਇਹ ਰੇਲ ਰੇਲਵੇ ਲਾਈਨ ਦੇ ਉੱਤੇ ਰੇਲ ਓਵਰ ਬ੍ਰਿਜ ਨਹੀਂ ਬਣਾ ਸਕਿਆ ਮਸਤੂਆਣਾ ਸਾਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ ਉੱਥੇ ਨਹੀਂ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਤੇ ਤੇ ਕੈਪਟਨਾਂ ਦੇ ਨਹੀਂ ਪੱਥਰਾਂ ਨਾਲ ਝੂਟੇ ਖੁਰਕਦੇ ਨੇ ਝੋਟੇ ਹੀ ਖੁਰਕਨੇ ਨੇ ਭਗਵੰਤ ਤੇਰੇ ਨੀ ਪੱਤਰਾ ਨਾਲ 16 ਮੈਡੀਕਲ ਕਿਆ ਸੀ ਕਾਲਜ ਪੰਜਾਬ ਦੇ ਇੱਕ ਨਹੀਂ ਬਣਾ ਸਿੱਟੇ ਸੋ ਮੇਰੀ ਤੁਹਾਨੂੰ ਹੱਥ ਬੰਨ ਕੇ ਅਪੀਲ ਆ ਕਿ ਸਮਾਂ ਲੱਗੇ ਆ ਰਿਹਾ ਸਾਡਾ ਸਾਥ ਦਿਓ ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂਗਾ ਸੰਗਰੂਰ ਦਾ ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ ਗਰੀਬ ਔਰਤਾਂ ਵਿਚਾਰੀਆਂ ਬਿਲਕ ਰਹੀਆਂ ਨੇ ਨਰੇਗਾ ਦੀ ਦਿਹਾੜੀ ਨੂੰ ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਰ ਨੂੰ ਵਚਨਬੱਧ ਆ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਉਮੀਦਵਾਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ ਤੇ ਵਿਰੋਧੀ ਇੱਕ ਦੂਜੇ ਦੇ ਨਿਸ਼ਾਨੇ ਸਾਧ ਰਹੇ ਨੇ ਤੇ ਕੋਈ ਵੀ ਮੌਕਾ ਆਪਣੇ ਹੱਥੋਂ ਜਾਣ ਦੇਣਾ ਨਹੀਂ ਚਾਹੁੰਦੇ ਤੇ ਹੁਣ ਸੁਖਪਾਲ ਖੈਰਾ ਜੋ ਸੰਗਰੂਰ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਕਾਂਗਰਸ ਦੇ ਕੈਂਡੀਡੇਟ ਨੇ ਉਹਨਾਂ ਨੇ ਵੀ ਨਿਸ਼ਾਨੇ ਸਾਧਦੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਉਹਨਾਂ ਨੂੰ ਜਦੋਂ ਜ਼ਮਾਨਤ ਮਿਲਣ ਦਾ ਮਾਮਲਾ ਆਉਂਦਾ ਤਾਂ ਇੱਕ ਹੋਰ ਕੇਸ ਉਹਨਾਂ ਦੇ ਉੱਤੇ ਪੈ ਜਾਂਦਾ ਉਸ ਮਾਮਲੇ ਦੇ ਉੱਤੇ ਵੀ ਉਹਨਾਂ ਨੇ ਚਰਚਾ ਕੀਤੀ ਹੈ ਤੇ ਨਿਸ਼ਾਨੇ ਦੇ ਉੱਤੇ ਲਿਆ ਹੈ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਨੂੰ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਆਮ ਆਦਮੀ ਪਾਰਟੀ ਸੁਖਪਾਲ ਸਿੰਘ ਖਹਿਰਾ ਨੂੰ ਕੀ ਜਵਾਬ ਦਿੰਦੀ ਹੈ ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ ਪੱਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂ ਚੋਬ ਮਾਰੀ ਵੋਟਰਾਂ ਨੇ મતદાન ਦੀ ਖਿੱਚੀ ਤਿਆਰੀ VOTING ਤੋਂ ਲੈ ਕੇ ਨਤੀਜਿਆਂ ਤੱਕ T5 ਚੈਨਲ ਪੰਜਾਬੀ ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਿइये ਨਿਟਰਹਾਂ ਨਿਰਪੱਖ ਰਹਾਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਪੰਜਾਬ ਦੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਸ ਚਰਚੇ ਭੁੱਲਾਂਗੇ ਅੰਦਰੋਂ ਨਿਰਾਦ ਬਣਾਂਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕ ਕੁਲਰਾਜ ਹੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਕਨ ਕੈਨੇਡਾ ਵਿੱਚ